ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਅੰਮ੍ਰਿਤਸਰ ਦਿਹਾਤੀ ਦੇ SSP ਨੂੰ ਸਸਪੈਂਡ ਕੀਤਾ ਗਿਆ ਹੈ। ਗੈਂਗਸਟਰਾਂ ਖਿਲਾਫ ਕਾਰਵਾਈ 'ਚ ਨਾਕਾਮ ਰਹਿਣ ਕਾਰਨ ਇਹ ਐਕਸ਼ਨ ਹੋਇਆ ਹੈ। ਗੈਂਗਸਟਰਾਂ ਖਿਲਾਫ ਕਾਰਵਾਈ 'ਚ ਲਾਪਰਵਾਹੀ ਬਰਦਾਸ਼ਤ ਨਹੀਂ, ਸੀਐਮ ਮਾਨ ਦਾ ਇਹ ਕਹਿਣਾ ਹੈ। ਤਾਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ, ਜਿੱਥੇ ਕਿ ਅੰਮ੍ਰਿਤਸਰ ਦਿਹਾਤੀ ਦੇ SSP ਨੂੰ ਸਸਪੈਂਡ ਕੀਤਾ ਗਿਆ ਹੈ। ਦੱਸਦੇ ਕਿ ਗੈਂਗਸਟਰਾਂ ਖਿਲਾਫ ਕਾਰਵਾਈ 'ਚ ਨਾਕਾਮ ਰਹਿਣ ਦੇ ਕਾਰਨ ਇਹ ਐਕਸ਼ਨ ਲਿਆ ਗਿਆ ਹੈ। ਗੈਂਗਸਟਰਾਂ ਖਿਲਾਫ ਕਾਰਵਾਈ 'ਚ ਲਾਪਰਵਾਹੀ ਬਰਦਾਸ਼ਤ ਨਹੀਂ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਹਿਣਾ ਹੈ, ਜਿਸ ਤੋਂ ਬਾਅਦ ਇਹ ਐਕਸ਼ਨ ਲੈਂਦੇ ਹੋਏ ਅੰਮ੍ਰਿਤਸਰ ਦਿਹਾਤੀ ਦੇ SSP ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਅੰਮ੍ਰਿਤਸਰ ਦਿਹਾਤੀ ਦੇ SSP ਨੂੰ ਗੈਂਗਸਟਰਾਂ ਖਿਲਾਫ ਕਾਰਵਾਈ 'ਚ ਨਾਕਾਮ ਰਹਿਣ ਦੇ ਕਾਰਨ ਸਸਪੈਂਡ ਕਰ ਦਿੱਤਾ ਗਿਆ ਹੈ। ਤਾਂ ਫੋਨੋਂ ਤੇ ਮੇਰੇ ਨਾਲ ਇਸ ਖਬਰ ਤੇ ਜੁੜੇ ਨੇ ਮਨੋਜ। ਤਾਂ ਮਨੋਜ, ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਹੈ, SSP ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਹੈ।
ਬਿਲਕੁਲ ਬਿਲਕੁਲ, ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈਗਾ ਆ ਤੇ ਉਹਨਾਂ ਨੇ ਕਿਹਾ ਕਿ ਜੋ ਗੈਂਗਸਟਰ ਹੈਗੇ ਨੇ, ਉਹਨਾਂ ਦੇ ਖਿਲਾਫ ਜੋ ਕਾਰਵਾਈ ਹੈ ਉਹ ਪੁਖਤਾ ਹੋਣੀ ਚਾਹੀਦੀ ਹੈ। ਅਗਰ ਕੋਈ ਨਹੀਂ ਕਰੇਗਾ ਤਾਂ ਉਸ ਪਰ ਇੱਦਾਂ ਦੀ ਹੀ ਕਾਰਵਾਈ ਕੀਤੀ ਜਾਵੇਗੀ। ਤੇ ਇੱਥੇ ਗੱਲ ਇਹ ਸਾਹਮਣੇ ਆ ਰਹੀ ਹੈਗੀ ਹੈ ਕਿ ਕੋਈ ਗੈਂਗਸਟਰ ਸੀ ਜਿਹਨੂੰ ਲੈ ਕੇ ਕਾਫੀ ਸਮੇਂ ਤੋਂ ਜਿਹੜੀ ਪੁਲਿਸ ਸੀਗੀ, ਆਪਾਂ ਕਹੀਏ ਕਿ ਜਿਹੜਾ ਇੰਟੈਲੀਜੈਂਸ ਵਿੰਗ ਵੀ ਸੀਗਾ, ਉਹ ਕਾਰਵਾਈ ਕਰਨ ਵਾਸਤੇ ਜਿਹੜਾ ਸੀਗਾ ਉਹਨਾਂ ਨੇ ਜਾਲ ਵਿਛਾਇਆ ਹੋਇਆ ਸੀਗਾ, ਪਰ ਕਾਰਵਾਈ ਵਾਸਤੇ SSP ਨੂੰ ਕਿਹਾ ਤੇ ਕਾਰਵਾਈ ਨਹੀਂ ਹੋਈ। ਕਾਰਵਾਈ ਨਾ ਹੋਣ ਦੇ ਕਾਰਨ ਨਤੀਜਾ ਇਹ ਨਿਕਲਿਆ ਕਿ ਇਹ ਗੈਂਗਸਟਰ ਜਿਹੜਾ ਸੀਗਾ ਇਹ ਪੰਜਾਬ ਤੋਂ ਵਿਦੇਸ਼ ਚਲਾ ਗਿਆ ਹੈਗਾ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਆਪਣਾ ਨਾਮ ਬਦਲ ਕੇ, ਚਾਹੇ ਪਾਸਪੋਰਟ, ਗੱਲਾਂ ਸਾਹਮਣੇ ਬਾਅਦ 'ਚ ਆਉਣਗੀਆਂ, ਤੇ ਉਸ ਨੂੰ ਉਸਦੇ ਵਿਦੇਸ਼ ਭੱਜਣ ਦੇ ਕਾਰਨ ਜਿਹੜਾ ਹੈਗਾ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਕਿ ਦੇਖੋ, ਸਰਕਾਰ ਦਾ ਤੇ ਏਜੀਟੀਐਫ ਦਾ ਸਪਸ਼ਟ ਜਿਹੜਾ ਨਿਰਦੇਸ਼ ਹੈ ਸਰਕਾਰ ਦਾ ਏਜੀਟੀਐਫ ਨੂੰ ਕਿ ਕੋਈ ਵੀ ਗੈਂਗਸਟਰ ਜਿਹੜਾ ਹੈਗਾ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦਾ, ਪੰਜਾਬ ਦੇ ਵਪਾਰੀਆਂ ਨੂੰ ਤੰਗ ਕਰਦਾ, ਪੰਜਾਬ ਦੇ ਲੋਕਾਂ ਨੂੰ ਤੰਗ ਕਰਦਾ ਜਾਂ ਬਿਨਾਂ ਮਤਲਬ ਦੀਆਂ ਫਿਰੌਤੀਆਂ ਮੰਗਦਾ ਹੈਗਾ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ, ਉਹ ਸਭ ਸਲਾਖਾਂ ਦੇ ਪਿੱਛੇ ਜਾਣੀ ਚਾਹੀਦੀ ਹਨ। ਜਾਂ ਉਹ ਜਿਹੜੇ ਹੈਗੇ ਨੇ ਅਗਰ ਨਹੀਂ ਆਉਂਦੇ, ਅਸੀਂ ਕਹੀਏ ਪੁਲਿਸ ਦੇ ਉੱਪਰ ਗੋਲੀ ਚਲਾਉਂਦੇ ਹਾਂ, ਸਾਡੀ ਪੁਲਿਸ ਨੂੰ ਜਿਹੜਾ ਐਗਜ਼ੈਕਟ ਮਾਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਨਾਂ ਉੱਪਰ ਉਸ ਤਰ੍ਹਾਂ ਦਾ ਹੀ ਐਕਸ਼ਨ ਜਿਹੜਾ ਹੈਗਾ ਹੁਣ ਜਦੋਂ ਕਿ ਸਾਨੂੰ ਦਿਖ ਰਿਹਾ ਹੈਗਾ। ਪਰ ਇਹ ਜਿਹੜਾ ਗੈਂਗਸਟਰ ਸੀਗਾ ਇਹ ਪਕੜ ਵਿੱਚ ਨਹੀਂ ਆਇਆ ਤੇ ਪਕੜ ਵਿੱਚ ਨਾ ਆਉਣ ਦੇ ਕਾਰਨ ਨਹੀਂ ਆਇਆ, ਬਲਕਿ ਇਹ ਵਿਦੇਸ਼ ਦੌੜ ਗਿਆ ਹੈਗਾ। ਤੇ ਇਸ ਨੂੰ ਲੈ ਕੇ ਜਿਹੜੀ ਹੈਗੀ ਹੈ ਸਰਕਾਰ ਜਿਹੜੀ ਹੈਗੀ ਹੈ ਕਾਫੀ ਜਿਹੜਾ ਉਹਨਾਂ ਨੇ ਕਿਹਾ ਕਿ SSP ਨੂੰ ਲੈ ਕੇ ਕਾਫੀ ਉਹਨਾਂ ਪਰ ਝਾੜ ਵੀ ਪਈ ਹੈਗੀ ਤੇ ਕਾਰਵਾਈ ਜਿਹੜੀ ਹੈਗੀ ਹੈ ਸਸਪੈਂਸ਼ਨ ਵੀ ਕੀਤੀ ਗਈ ਹੈਗੀ ਹੈ। ਹੁਣ ਦੇਖਣਾ ਹੋਗਾ ਵੀ ਅਗਲੀ ਕਾਰਵਾਈ ਕੀ ਹੁੰਦੀ ਹੈਗੀ ਹੈ ਤੇ ਕਿਹਨੂੰ ਨਵਾਂ SSP ਲਗਾਇਆ ਜਾਂਦਾ ਹੈਗਾ ਅੰਮ੍ਰਿਤਸਰ ਦਿਹਾਤੀ ਦਾ। ਪਰ ਇਹ ਗੱਲ ਸਪਸ਼ਟ ਹੈ ਕਿ ਕਾਰਵਾਈ ਨਹੀਂ ਹੋਊਗੀ ਤਾਂ ਤੁਹਾਨੂੰ ਜਿਹੜਾ ਹੈਗਾ ਆਪਣੀ ਕੁਰਸੀ ਤੇ ਰਹਿਣ ਦਾ ਕੋਈ ਹੱਕ ਨਹੀਂ ਤੇ ਤੁਹਾਨੂੰ ਹਟਾ ਦਿੱਤਾ ਜਾਵੇਗਾ। ਉਹੀ ਜਿਹੜਾ ਨਿਰਦੇਸ਼ ਹੈਗਾ।
ਠੀਕ ਹੈ ਮਨੋਜ, ਤਾਂ ਇਸ ਜਾਣਕਾਰੀ ਦੇ ਲਈ ਧੰਨਵਾਦ। ਤਾਂ ਵੱਡਾ ਐਕਸ਼ਨ ਜਿਹੜਾ ਹੈ ਸਰਕਾਰ ਦੇ ਵੱਲੋਂ ਲਿਆ ਗਿਆ ਹੈ, ਗੈਂਗਸਟਰਾਂ ਦੇ ਖਿਲਾਫ ਸਹੀ ਕਾਰਵਾਈ ਨਾ ਕਰਨ ਦੇ ਮਾਮਲੇ 'ਚ SSP ਨੂੰ ਸਸਪੈਂਡ ਕੀਤਾ ਗਿਆ ਹੈ। ਤਾਂ।